Welcome ਜੀ। ਇਹ ਗੁਰੂ ਹਰ ਸਾਹਿਬ ਤੋਂ ਮੇਲੇ ਤੋਂ ਹੈ ਜੀ ਲਾਈਵ।
ਮੇਲੇ ਤੋਂ ਆ ਗਏ ਹਾਂ, ਲਾਈਵ ਹੋਣ ਲੱਗੇ ਹਾਂ ਗੁਰੂ ਹਰ ਸਾਹਿਬ ਤੋਂ।
ਤੁਹਾਨੂੰ ਮੇਲਾ ਦਿਖਾਉਂਦੇ ਹਾਂ ਜੀ। ਆ ਜਾਓ ਦੋਸਤੋ,
ਅੱਜ ਦੋਸਤੋ ਦੇਖੋ, ਇਹ ਐਂਟਰੀ ਗੇਟ ਹੈ
ਲਾਈਵ ਆ ਜਾਓ, ਲਾਈਵ।
ਗੁਰੂ ਹਰ। ਲੱਗ ਗਿਆ ਤਾਂ ਲੱਗ ਗਿਆ ਪਤਾ ਤੈਨੂੰ। ਇਹ ਦੇਖੋ, ਬੜੇ ਬੜੇ ਕੰਬੂੜੇ ਲੱਗੇ हैं, ਝੂਲੇ ਲੱਗੇ हैं।
ਕਸਬਾ
ਦੇਖੋ, ਉਹ ਐਂਟਰੀ ਗੇਟ ਹੈ, ਉਧਰ ਦਸ ਰੁਪਏ ਟਿਕਟ ਹੈ,
ਕੀ ਐਂਟਰੀ ਗੇਟ ਹੈ? ਫੀਸ ਵੀ ਲੱਗਦੀ ਹੈ? ਨਹੀਂ ਯਾਰ, ਇਹ ਤਾਂ ਫ੍ਰੀ ਹੋਣਾ ਚਾਹੀਦਾ। ਆ ਦਿਓ ਯਾਰ ਪੈਸੇ।
ਫੀਸ ਲੱਗਦੀ ਹੈ।
ਪਾਰਕਿੰਗ ਮੁੱਲ ਦੀ ਹੈ।
ਨਹੀਂ, ਇਹ ਪਾਰਕਿੰਗ ਵਾਲਾ ਵੀਰ। ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਵਿੱਚ ਹੋ।
ਇਹ ਟਿਕਟ ਲੱਗਦੀ ਹੈ,
ਨਹੀਂ ਕਿ
ਪਤਾ ਨਹੀਂ ਆਪਾਂ ਨੂੰ ਤਾਂ। ਜਾਓ ਟਿਕਟ ਲੈ ਕੇ ਆਓ booking counter.
ਟਿਕਟ ਉਹ ticket ਉਧਰ ਹੈ, ਵੀਹ ਰੁਪਏ ticket.
Booking counter entry ticket ਵੀਹ ਰੁਪਏ ਜੀ।
ਆਨਲਾਈਨ ਕਰ ਰਹੇ हैं। ਉਹ ਫਿਰ ਕੀ ਹੈ, ਅੱਸੀ ਰੁਪਏ ਨਿਆਰੇ ਲਓ ਅੰਦਰ ਹੈ।
ਚੌਧਰੀ ਸਾਹਿਬ ਆ ਬੋਤਾ ਬੱਕਰੀ ਲੱਗੇ ਦੀ ਕੁਰਸੀ ਮਾੜਾ ਆ ਕੀ ਹਾਲ ਸਾਰੇ
ਚੌਧਰੀ ਚੌਧਰੀ ਸਾਹਿਬ ਚਾਰ ਹੈ ਕਿਆ ਕਿ ਇੱਕ ਬੰਦੇ ਦੇ ਇੱਕ
ਸਾਰੀਆਂ। ਇਹ ਅੰਦਰ ਦੀ ਵੱਖਰੀ ਹੈ ਜੀ। ਹਾਂਜੀ, ਅੰਦਰ
ਵਿੱਚ ਹੀ ਚਾਰ ਦੇ ਦਿਓ ਜੀ ਟਿਕਟ।
ਅੰਦਰ ਦੀ ਵੱਖਰੀ ਹੈ।
ਆ ਪਈ ਕਾਊਂਟਰ, ਆ ਪੈਸੇ ਪਏ।
ਤਾਂ ਬੰਗਲੇ ਚ ਵੜਨਾ ਜਗ੍ਹਾ ਰਸਤਾ
ਆ ਜਾ,
ਹਾਂ ਪਾਜ
ਫਿਰ ਗੱਡੀ ਵੀ ਤਾਂ ਹੀ ਲਿਆਂਦੇ।
ਇਹਨਾਂ ਐਵੇਂ ਥੋੜੇ ਨਾ ਲਾਏਗਾ ਔਰ ਤੇਰੇ ਮੇਲਾ ਕੋਈ।
ਨਹੀਂ, ਫਿਰ ਗੱਡੀ ਵੀ ਅੰਦਰ ਲਈ ਜਾਂਦੇ ਇੱਥੇ ਵੀਹ ਪਰੇ ਵੀਹ ਹੁੰਦੇ ਕਰ ਦਿੰਦੇ।
ਹਾਂ, ਬੋਡੀਗਾਰਡ ਐਵੇਂ ਤੋਂ ਰੱਖੇ ਨੇ।
ਆ ਜਾਓ ਦੋਸਤੋ ਜੀ, ਤੁਹਾਨੂੰ ਸਾਰਾ ਮੇਲਾ ਦਿਖਾਉਂਦੇ ਆ ਜੀ ਲਾਈਵ।
हम होने लगे हैं लाइव,
ਲਾਈਵ ਹੋਣੇ ਵਾਲੇ ਹੈ।
हम ਲਾਈਵ ਹੋਣੇ ਲੱਗੇ हैं। ਇਹ ਸ਼ਾਪਿੰਗ ਪਾਰਕ ਹੈ,
ਇੱਥੇ ਤੁਸੀਂ ਫੋਟੋ ਵੀ ਕਰ ਸਕਦੇ ਜੀ।
ਉਹ ਸਾਰਾ ਕੁਝ ਫ੍ਰੀ ਨਾ ਹੁਣ ਅੰਦਰ।
ਉਹ ਅੰਮ੍ਰਿਤਸਰ ਲੱਗਦੀ ਹੈ।
ਸਰਦਾਰਾ ਬਸ ਅੰਦਰ ਸਾਰਾ ਕੁਝ ਫ੍ਰੀ ਨਾ, ਪੈਸੇ ਤਾਂ ਦੇ ਆ
ਨਹੀਂ, ਅੰਦਰ ਫ੍ਰੀ ਹੈ।
ਤਾਂ ਲੈਣਾ ਹੀ।
ਇਹ ਸਵਿਮਿੰਗ ਪੂਲ ਹੈ ਬੱਚਿਆਂ ਵਾਸਤੇ, ਇਹਨੂੰ ਠੰਡੇ ਵਾਲੇ ਭਰਨਾ ਹੁੰਦਾ।
ਸਵਿਮਿੰਗ ਪੂਲ ਬੱਚਿਆਂ ਵਾਸਤੇ।
हम जाने वाले ਭੂਤ ਬੰਗਲੇ ਚ। ਉਹ ਦੇਖੋ ਉਧਰ ਹੈ, ਉਹ ਹੈਗਾ ਇੱਥੇ
ਉਧਰ ਭੂਤ ਬੰਗਲਾ ਹੈ ਜੀ। ਇਹ ਝੂਲੇ ਲੱਗੇ ਨੇ ਜੀ ਬੱਚਿਆਂ ਦੇ।
ਬੱਚਿਆਂ ਦੇ ਝੂਲੇ ਹੈ ਜੀ। ਇਹ ਰੇਲ ਗਾੜੀ ਹੈ ਬੱਚਿਆਂ ਕੀ। ਇਹ ਭੂਤ ਬੰਗਲਾ ਹੈ ਜੀ।
ਸ਼ੇਖ ਫਰੀਦ ਹੱਟ।
ਇਹਦੀ ਟਿਕਟ
ਭੂਤ ਹੰਟਡ ਹਾਊਸ।
ਟਿਕਟ ਲੈ ਆਨਲਾਈਨ ਕਰ।
ਸਨੈਕਸ।
ਕਾਜਲ ਦੀ ਚੀਕਾ ਕਢਾਈ ਖੜੇ ਅੰਦਰ।
ਇਹ ਵੀਰੇ ਕੀ ਸਿਸਟਮ ਹੈ?
ये वीरे पचास रुपए में छह बॉल मिलेगी, एक एक करके छोड़नी है। ये जहाँ जहाँ में जाएगी इनकी काउंटिंग हो जाएगी, जैसे एक एक दो छः आठ आठ पाँच तेरह, छह बॉल का टोटल काउंटिंग करके नंबर बनाना है।
ਅੱਛਾ,
जो भी बैनर वाला नंबर बना सामने से गिफ्ट मिल जाएगा।
ਠੀਕ।
देखो दो दो चार चार पाँच नौ एक दस।
ਤਿੰਨ ਸੌ ਰੁਪਏ ਸੇਲ ਹੈ ਇਹ, ਤਿੰਨ ਸੌ ਰੁਪਏ ਸੇਲ ਹੈ।
ਇਹ ਸ਼ਾਪਿੰਗ ਹੈ ਜੀ। ਇਹ ਤਿੰਨ ਸੌ ਰੁਪਈਆ ਸੇਲ ਹੈ ਜੀ, ਜਿਹਦੇ ਵਿੱਚ ਤੁਹਾਨੂੰ ਗਰਮ ਪਜਾਮੇ ਮਿਲ ਜਾਣਗੇ।
ਇਹ ਪਜਾਮੇ ਹੈ, ਗਰਮ ਪਜਾਮੇ, ਬਹੁਤ ਵਧੀਆ ਕੁਆਲਿਟੀ ਹੈ।
ਕੁਆਲਿਟੀ ਬਹੁਤ ਵਧੀਆ ਜੀ ਪਜਾਮੇ ਦੀ, ਚੈੱਕ ਕਰ ਸਕਦੇ ਦੋਸਤੋ।
ਦੇਖੋ, ਇਹ ਤਿੰਨ ਸੌ ਦੀ ਚਾਰ ਹੈ
ਤਿੰਨ ਸੌ ਦੀ ਚਾਰ ਨੇ।
ਜੀ। ਇਹ ਫ੍ਰੀ ਹੈ, ਇਹ ਪਜਾਮੇ ਦੇ ਨਾਲ ਇੱਕ ਫ੍ਰੀ ਹੈ।
ਇਹ ਲੇਡੀਜ਼ ਆਈਟਮਾਂ ਆ ਗਈਆਂ ਜੀ। ਬੜੇ ਓਏ ਕੜੇ ਹਟੀਏ।
ਯਾਰ ਮੈਂ ਕਿ ਜਮਾ ਸੌ ਰੁਪਏ ਦੇ ਦਿੱਤੇ।
ਇੱਧਰ ਦਿਖਾ ਰਹੇ, ਮੇਰੀ ਫੋਟੋ ਖਾ ਕੋਈ ਸਾਰੇ ਕਦੇ ਆਈ ਜਾਂਦੇ ਆ ਤੇ ਕਦੇ ਜਾਈ।
ਕੈਮਰੇ ਲੱਗੇ ਨੇ, ਲਵਲੀ ਫਲੈਕਸ ਪ੍ਰਿੰਟਰ।
ਕਾਜਲ।